ਤੁਹਾਡਾ ਆਪਣਾ ਪਾਲਾ ਬੰਦਰਾ ਸਰੋਏ ਡੇਅਰੀ ਫਾਰਮ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਣੇ ਵਲੌਗ ਨਾਲ ਐਂਡ ਤੱਕ ਬਣੇ ਰਹੋ ਜੀ। ਜਿਹੜਾ ਅੱਗੇ ਆਪਣੇ ਪਾਰਟ ਵਨ ਬਣਾਇਆ ਸੀ ਸਵਾਲਾ ਨੀਰੀ ਚਾਰੇ ਦਾ, ਜੋ ਵੀ ਸੀ, ਜੋ ਆਪਣਾ ਆਪਣਾ ਸ਼ਾਮ ਦਾ ਰੂਟੀਨ ਹੁੰਦਾ, ਉਹ ਹੁਣ ਆਪਣਾ ਸ਼ੁਰੂ ਹੋਇਆ ਜਿਵੇਂ। ਹੁਣ ਇਹਨਾਂ ਨੂੰ ਮੱਝਾਂ ਨੂੰ ਪਾਣੀ ਪਿਲਾ ਕੇ ਇੱਥੇ ਬਾਹਰ ਕੱਢਾਂਗੇ। ਠੀਕ ਆ ਵੀ ਇੱਧਰ ਸਾਰੇ ਕਿਤੇ ਹੁਣ ਪਾਣੀ ਪਿਲਾ ਕੇ ਇਹਨਾਂ ਨੂੰ ਇੱਥੇ ਬਾਹਰ ਕੱਢ ਦਾਂਗੇ, ਮੱਝਾਂ ਪਾਣੀ ਪੀਣ ਲੱਗ ਗਈਆਂ ਨੇ। ਤੇ ਐਂਡ ਤੱਕ ਬਣੇ ਰਹੋ ਜੀ ਬਲੌਗ ਨਾਲ। ਸ਼ਾਮ ਵਾਲਾ ਰੂਟੀਨ ਹੈ। ਹੁਣ ਆਪਾਂ ਉਹਦੇ ਵਾਂਗੂ ਜਿਵੇਂ ਸਵੇਰੇ ਤੂੜੀ ਪਾ ਕੇ ਅੱਧੀ ਟੋਕਰੀ ਮੱਝਾਂ ਨੂੰ ਪਾਈ ਸੀ, ਉੱਤੇ ਦਾਣਾ ਪਾਇਆ ਸੀ, ਉਹ ਵੀ ਹੁਣ ਸ਼ਾਮ ਨੂੰ ਪਾਵਾਂਗੇ। ਹੁਣ ਪੰਜ ਵੱਜ ਗਏ, ਯਾਨੀ ਕਿ ਪੰਜ ਵਜੇ ਰਾਤ ਨੂੰ ਇਹ ਨੀਰਾ ਉੱਤੇ ਖਾਂਦੀਆਂ ਰਹਿਣਗੀਆਂ। ਤੇ ਤੁਸੀਂ ਐਂਡ ਤੱਕ ਬਲੌਗ ਨਾਲ ਬਣੇ ਰਹੋ, ਤੁਹਾਨੂੰ ਸਾਰਾ ਆਪਣਾ ਸਿਸਟਮ ਜਿਹੜਾ ਸ਼ਾਮ ਦੇ ਪੱਠਿਆਂ ਦਾ ਸਾਰਾ ਦਿਖਾਵਾਂਗੇ। ਉਹ ਦੇਖੋ ਜੀ, ਉਹਦੇ ਵਾਂਗੂ ਆਪਾਂ ਹੁਣ ਇਹ ਪਾ ਲਈ ਖਲ, ਕਿਲੋ ਦੋ ਕਿਲੋ ਖਲ ਪਾ ਕੇ ਸਰੋਂ ਦੀ ਆਪਾਂ ਹੁਣ ਸੰਨੀ ਕਰਦੇ ਹੁੰਦੇ ਆ ਸੁੱਕ ਬਰੂਰੀ ਨੂੰ ਆਪਾਂ ਹੁਣ ਸੰਨੀ ਕਰਾਂਗੇ। ਸੰਨੀ ਜ਼ਿਆਦਾ ਗਿੱਲੀ ਨਹੀਂ ਕਰਨੀ ਆਪਾਂ, ਸੁੱਕ ਸੁੱਕ ਬਰੂਰੀ ਜੀ ਕਰਾਂਗੇ। ਤੇ ਦੋ ਢਾਈ ਕਿਲੋ ਖਲ ਬਾਲਟੀ 'ਚ ਪਾ ਕੇ ਮੱਝਾਂ ਨੂੰ ਬੰਨਣ ਸ਼ਾਮ ਦੇ ਰੂਟੀਨ ਵਾਲੇ ਜੋ ਆਪਣਾ ਕੰਮ ਸੀ, ਠੀਕ ਹੈ। ਹੁਣ ਇਹਨਾਂ ਨੂੰ ਇੱਥੇ ਬੰਨ੍ਹ ਕੇ ਰਾਤ ਨੂੰ ਆਪੇ ਖਾਈ ਜਾਂਦੇ ਨੀਰਾ। ਤੇ ਆਪਣਾ ਵਲੌਗ ਜੀ ਦੇਖਿਓ ਸਾਰਾ ਐਂਡ ਤੱਕ, ਤੇ ਅਗਲੇ ਵਲੌਗ ਨਾਲ ਮਿਲਾਂਗੇ। ਤੇ ਧੰਨਵਾਦ ਜੀ ਸਾਰਿਆਂ ਦਾ।